ਸੋ ਮੁੜ ਤੋਂ ਦਲ ਬਦਲੂਆਂ ਦੀ ਗੱਲ ਕਰਨ ਜਾ ਰਹੇ ਹਾਂ ਜੀ। ਇੱਕ ਵਾਰੀ ਫਿਰ ਤੋਂ ਆਮ ਆਦਮੀ ਪਾਰਟੀ ਦੇ Patiala ਤੋਂ ਸਾਬਕਾ ਸੰਸਦ ਮੈਂਬਰ ਡਾਕਟਰ ਧਰਮਵੀਰ ਗਾਂਧੀ Congress 'ਚ ਸ਼ਾਮਲ ਹੋ ਗਏ ਨੇ। ਜੀ ਹਾਂ, ਆਮ ਆਦਮੀ ਪਾਰਟੀ ਦੇ ਮੈਂਬਰ ਸੀ ਜੋ ਕਿ Patiala ਤੋਂ ਸਾਬਕਾ ਸੰਸਦ ਮੈਂਬਰ ਸੀ ਤੇ ਅੱਜ Congress ਦੇ ਵਿੱਚ ਸ਼ਾਮਲ ਹੋ ਗਏ ਨੇ। ਦੋ ਹਜ਼ਾਰ ਚੌਦਾਂ ਦੀਆਂ ਲੋਕ ਸਭਾ ਚੋਣਾਂ ਵਿੱਚ ਡਾਕਟਰ ਗਾਂਧੀ ਨੇ Patiala ਤੋਂ ਪਰਨੀਤ ਕੌਰ ਨੂੰ ਹਰਾਇਆ ਸੀ। ਕਿਆਸ ਆ ਵੀ ਲਗਾਏ ਜਾ ਰਹੇ ਨੇ ਕਿ Congress ਨੇ ਉਹਨਾਂ ਨੂੰ Patiala ਤੋਂ ਉਮੀਦਵਾਰ ਉਹਨਾਂ ਨੂੰ ਹੁਣ ਬਣਾ ਸਕਦੀ ਹੈ, ਕਿਉਂਕਿ ਪਰਨੀਤ ਕੌਰ ਨੇ Congress ਛੱਡ ਕੇ ਭਾਰਤੀ ਜਨਤਾ ਪਾਰਟੀ ਦਾ ਪੱਲਾ ਫੜਿਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਧਰਮਵੀਰ ਗਾਂਧੀ ਦਾ ਸਵਾਗਤ ਹੈ ਜਿਹੜਾ ਕਿ Congress ਦੇ ਵਿੱਚ ਕੀਤਾ ਜਾ ਰਿਹਾ ਹੈ। ਦੱਸਦੇ ਕਿ ਦਿਲ ਦੇ ਮਾਹਰ ਧਰਮਵੀਰ ਗਾਂਧੀ ਦੋ ਹਜ਼ਾਰ ਤੇਰਾਂ ਵਿੱਚ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ। ਦੋ ਹਜ਼ਾਰ ਚੌਦਾਂ ਵਿੱਚ Patiala ਤੋਂ ਆਪ ਦੀ ਟਿਕਟ ਲੈ ਕੇ ਲੋਕ ਸਭਾ ਚੋਣ ਜਿੱਤਣ ਤੋਂ ਬਾਅਦ ਧਰਮਵੀਰ ਗਾਂਧੀ ਦਾ ਪਾਰਟੀ ਤੋਂ ਮੋਹ ਭੰਗ ਹੋ ਗਿਆ ਅਤੇ ਪਾਰਟੀ ਤੋਂ ਉਹਨਾਂ ਦੂਰੀ ਬਣਾ ਲਈ ਸੀ। ਦੋ ਹਜ਼ਾਰ ਚੌਦਾਂ ਦੀਆਂ ਲੋਕ ਸਭਾ ਚੋਣਾਂ ਵਿੱਚ ਪਰਨੀਤ ਕੌਰ ਨੂੰ ਧਰਮਵੀਰ ਗਾਂਧੀ ਨੇ ਬੁਰੀ ਤਰ੍ਹਾਂ ਦੇ ਨਾਲ ਹਾਰ ਦਿੱਤੀ ਸੀ। ਧਰਮਵੀਰ ਗਾਂਧੀ ਨੂੰ ਤਿੰਨ ਲੱਖ ਪੈਂਹਠ ਹਜ਼ਾਰ ਛੇ ਸੌ ਇਕਹੱਤਰ ਅਤੇ ਪਰਨੀਤ ਕੌਰ ਨੂੰ ਤਿੰਨ ਲੱਖ ਚੁਤਾਲੀ ਹਜ਼ਾਰ ਸੱਤ ਸੌ ਉਨੱਤੀ ਵੋਟਾਂ ਮਿਲੀਆਂ ਸਨ। ਵੋਟਾਂ ਦਾ ਫਰਕ ਵੀਹ ਹਜ਼ਾਰ ਨੌ ਸੌ ਬਿਆਲੀ ਦਾ ਸੀ ਤੇ ਵੀਹ ਹਜ਼ਾਰ ਨੌ ਸੌ ਬਿਆਲੀ ਵੋਟਾਂ ਦੇ ਫਾਸਲੇ ਦੇ ਨਾਲ ਇਹ ਜਿੱਤੇ ਸਨ। ਇਸ ਤੋਂ ਬਾਅਦ ਦੋ ਹਜ਼ਾਰ ਉੱਨੀ ਦੀਆਂ ਲੋਕ ਸਭਾ ਚੋਣਾਂ ਤੋਂ ਪਹਿਲਾਂ ਧਰਮਵੀਰ ਗਾਂਧੀ ਨੇ ਆਪਣੀ ਇੱਕ ਵੱਖਰੀ ਪਾਰਟੀ ਬਣਾਈ ਸੀ। ਇਸ ਦਾ ਨਾਂ ਉਹਨਾਂ ਨੇ ਨਵਾਂ ਪੰਜਾਬ ਰੱਖਿਆ ਸੀ। ਦੱਸ ਦਈਏ ਕਿ ਉਹ ਇਹਨਾਂ ਚੋਣਾਂ ਦੇ ਵਿੱਚ ਤੀਜੇ ਨੰਬਰ ਤੇ ਰਹੇ। ਧਰਮਵੀਰ ਗਾਂਧੀ ਨੇ Congress ਵਿੱਚ ਸ਼ਾਮਲ ਹੋਣ ਦੇ ਨਾਲ ਉਹਨਾਂ ਦੀ ਪਾਰਟੀ ਵੀ ਹੁਣ Congress ਵਿੱਚ ਰਲੇਵਾ ਕਰ ਗਈ। ਜੀ ਹਾਂ, ਉਹਨਾਂ ਦੀ ਪਾਰਟੀ ਦੇ ਜੋ ਮੈਂਬਰ ਨੇ ਸਾਰੇ ਹੀ Congress ਦੇ ਵਿੱਚ ਰਲੇਵਾ ਕਰ ਗਏ ਨੇ। Patiala ਤੋਂ ਸੰਸਦ ਮੈਂਬਰ ਪਰਨੀਤ ਕੌਰ ਦੇ ਭਾਜਪਾ ਵਿੱਚ ਸ਼ਾਮਲ ਹੋਣ ਤੋਂ ਬਾਅਦ Congress ਨੂੰ ਇਹ ਵੱਡਾ ਝਟਕਾ ਲੱਗਾ, ਪਰ ਹੁਣ ਧਰਮਵੀਰ ਗਾਂਧੀ ਨੇ Congress ਵਿੱਚ ਸ਼ਾਮਲ ਹੋਣ ਦੇ ਨਾਲ Patiala ਵਿੱਚ ਪਾਰਟੀ ਨੂੰ ਮਜ਼ਬੂਤੀ ਮਿਲੀ ਹੈ। Congress ਇੱਕ ਵਾਰੀ ਫਿਰ ਤੋਂ ਪਟਿਆਲੇ ਦੇ ਵਿੱਚ ਮਜ਼ਬੂਤ ਦਿਖਾਈ ਦੇ ਰਹੀ ਹੈ, ਕਿਉਂਕਿ ਮੰਨਿਆ ਜਾ ਰਿਹਾ ਹੈ ਕਿ ਡਾਕਟਰ ਧਰਮਵੀਰ ਗਾਂਧੀ ਨੂੰ ਪਟਿਆਲੇ ਤੋਂ ਟਿਕਟ ਮਿਲ ਸਕਦੀ ਹੈ। ਜੇਕਰ ਟਿਕਟ ਮਿਲਦੀ ਹੈ ਤਾਂ ਦੂਜਾ ਇਹਨਾਂ ਦੇ ਵਿਰੋਧੀ ਖੜਾ ਹੋਇਆ ਉਮੀਦਵਾਰ ਹੋਏਗਾ ਭਾਜਪਾ ਦਾ ਪਰਨੀਤ ਕੌਰ, ਕਿਉਂਕਿ ਹਜੇ ਤੱਕ ਆਮ ਆਦਮੀ ਪਾਰਟੀ ਦੇ ਵੱਲੋਂ ਇੱਥੋਂ ਆਪਣਾ ਉਮੀਦਵਾਰ ਨਹੀਂ ਐਲਾਨਿਆ ਗਿਆ। ਸੋ ਮੁੜ ਤੋਂ ਦਲ ਬਦਲੂਆਂ ਦੀ ਗੱਲ ਕਰਨ ਜਾ ਰਹੇ ਹਾਂ ਜੀ। ਇੱਕ ਵਾਰੀ ਫਿਰ ਤੋਂ ਆਮ ਆਦਮੀ ਪਾਰਟੀ ਦੇ Patiala ਤੋਂ ਸਾਬਕਾ ਸੰਸਦ ਮੈਂਬਰ ਡਾਕਟਰ ਧਰਮਵੀਰ ਗਾਂਧੀ Congress 'ਚ ਸ਼ਾਮਲ ਹੋ ਗਏ ਨੇ। ਜੀ ਹਾਂ, ਆਮ ਆਦਮੀ ਪਾਰਟੀ ਦੇ ਮੈਂਬਰ ਸੀ ਜੋ ਕਿ Patiala ਤੋਂ ਸਾਬਕਾ ਸੰਸਦ ਮੈਂਬਰ ਸੀ ਤੇ ਅੱਜ Congress ਦੇ ਵਿੱਚ ਸ਼ਾਮਲ ਹੋ ਗਏ ਨੇ। ਦੋ ਹਜ਼ਾਰ ਚੌਦਾਂ ਦੀਆਂ ਲੋਕ ਸਭਾ ਚੋਣਾਂ ਵਿੱਚ ਡਾਕਟਰ ਗਾਂਧੀ ਨੇ Patiala ਤੋਂ ਪਰਨੀਤ ਕੌਰ ਨੂੰ ਹਰਾਇਆ ਸੀ। ਕਿਆਸ ਆ ਵੀ ਲਗਾਏ ਜਾ ਰਹੇ ਨੇ ਕਿ Congress ਨੇ ਉਹਨਾਂ ਨੂੰ Patiala ਤੋਂ ਉਮੀਦਵਾਰ ਉਹਨਾਂ ਨੂੰ ਹੁਣ ਬਣਾ ਸਕਦੀ ਹੈ, ਕਿਉਂਕਿ ਪਰਨੀਤ ਕੌਰ ਨੇ Congress ਛੱਡ ਕੇ ਭਾਰਤੀ ਜਨਤਾ ਪਾਰਟੀ ਦਾ ਪੱਲਾ ਫੜਿਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਧਰਮਵੀਰ ਗਾਂਧੀ ਦਾ ਸਵਾਗਤ ਹੈ ਜਿਹੜਾ ਕਿ Congress ਦੇ ਵਿੱਚ ਕੀਤਾ ਜਾ ਰਿਹਾ ਹੈ। ਦੱਸ ਦਈਏ ਕਿ ਦਿਲ ਦੇ ਮਾਹਰ ਧਰਮਵੀਰ ਗਾਂਧੀ ਦੋ ਹਜ਼ਾਰ ਤੇਰਾਂ ਵਿੱਚ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ। ਦੋ ਹਜ਼ਾਰ ਚੌਦਾਂ ਵਿੱਚ Patiala ਤੋਂ ਆਪ ਦੀ ਟਿਕਟ ਲੈ ਕੇ ਲੋਕ ਸਭਾ ਚੋਣ ਜਿੱਤਣ ਤੋਂ ਬਾਅਦ ਧਰਮਵੀਰ ਗਾਂਧੀ ਦਾ ਪਾਰਟੀ ਤੋਂ ਮੋਹ ਭੰਗ ਹੋ ਗਿਆ ਅਤੇ ਪਾਰਟੀ ਤੋਂ ਉਹਨਾਂ ਦੂਰੀ ਬਣਾ ਲਈ ਸੀ। ਦੋ ਹਜ਼ਾਰ ਚੌਦਾਂ ਦੀਆਂ ਲੋਕ ਸਭਾ ਚੋਣਾਂ ਵਿੱਚ ਪਰਨੀਤ ਕੌਰ ਨੂੰ ਧਰਮਵੀਰ ਗਾਂਧੀ ਨੇ ਬੁਰੀ ਤਰ੍ਹਾਂ ਦੇ ਨਾਲ ਹਾਰ ਦਿੱਤੀ ਸੀ। ਧਰਮਵੀਰ ਗਾਂਧੀ ਨੂੰ ਤਿੰਨ ਲੱਖ ਪੈਂਹਠ ਹਜ਼ਾਰ ਛੇ ਸੌ ਇਕਹੱਤਰ ਅਤੇ ਪਰਨੀਤ ਕੌਰ ਨੂੰ ਤਿੰਨ ਲੱਖ ਚੁਤਾਲੀ ਹਜ਼ਾਰ ਸੱਤ ਸੌ ਉਨੱਤੀ ਵੋਟਾਂ ਮਿਲੀਆਂ ਸਨ। ਵੋਟਾਂ ਦਾ ਫਰਕ ਵੀਹ ਹਜ਼ਾਰ ਨੌ ਸੌ ਬਿਆਲੀ ਦਾ ਸੀ ਤੇ ਵੀਹ ਹਜ਼ਾਰ ਨੌ ਸੌ ਬਿਆਲੀ ਵੋਟਾਂ ਦੇ ਫਾਸਲੇ ਦੇ ਨਾਲ ਇਹ ਜਿੱਤੇ ਸਨ। ਇਸ ਤੋਂ ਬਾਅਦ ਦੋ ਹਜ਼ਾਰ ਉੱਨੀ ਦੀਆਂ ਲੋਕ ਸਭਾ ਚੋਣਾਂ ਤੋਂ ਪਹਿਲਾਂ ਧਰਮਵੀਰ ਗਾਂਧੀ ਨੇ ਆਪਣੀ ਇੱਕ ਵੱਖਰੀ ਪਾਰਟੀ ਬਣਾਈ ਸੀ। ਇਸ ਦਾ ਨਾਂ ਉਹਨਾਂ ਨੇ ਨਵਾਂ ਪੰਜਾਬ ਰੱਖਿਆ ਸੀ। ਦੱਸ ਦਈਏ ਕਿ ਉਹ ਇਹਨਾਂ ਚੋਣਾਂ ਦੇ ਵਿੱਚ ਤੀਜੇ ਨੰਬਰ ਤੇ ਰਹੇ। ਧਰਮਵੀਰ ਗਾਂਧੀ ਨੇ Congress ਵਿੱਚ ਸ਼ਾਮਲ ਹੋਣ ਦੇ ਨਾਲ ਉਹਨਾਂ ਦੀ ਪਾਰਟੀ ਵੀ ਹੁਣ Congress ਵਿੱਚ ਰਲੇਵਾ ਕਰ ਗਈ। ਜੀ ਹਾਂ, ਉਹਨਾਂ ਦੀ ਪਾਰਟੀ ਦੇ ਜੋ ਮੈਂਬਰ ਨੇ ਸਾਰੇ ਹੀ Congress ਦੇ ਵਿੱਚ ਰਲੇਵਾ ਕਰ ਗਏ ਨੇ। Patiala ਤੋਂ ਸੰਸਦ ਮੈਂਬਰ ਪਰਨੀਤ ਕੌਰ ਦੇ ਭਾਜਪਾ ਵਿੱਚ ਸ਼ਾਮਲ ਹੋਣ ਤੋਂ ਬਾਅਦ Congress ਨੂੰ ਇਹ ਵੱਡਾ ਝਟਕਾ ਲੱਗਾ, ਪਰ ਹੁਣ ਧਰਮਵੀਰ ਗਾਂਧੀ ਨੇ Congress ਵਿੱਚ ਸ਼ਾਮਲ ਹੋਣ ਦੇ ਨਾਲ Patiala ਵਿੱਚ ਪਾਰਟੀ ਨੂੰ ਮਜ਼ਬੂਤੀ ਮਿਲੀ ਹੈ। Congress ਇੱਕ ਵਾਰੀ ਫਿਰ ਤੋਂ ਪਟਿਆਲੇ ਦੇ ਵਿੱਚ ਮਜ਼ਬੂਤ ਦਿਖਾਈ ਦੇ ਰਹੀ ਹੈ, ਕਿਉਂਕਿ ਮੰਨਿਆ ਜਾ ਰਿਹਾ ਹੈ ਕਿ ਡਾਕਟਰ ਧਰਮਵੀਰ ਗਾਂਧੀ ਨੂੰ ਪਟਿਆਲੇ ਤੋਂ ਟਿਕਟ ਮਿਲ ਸਕਦੀ ਹੈ। ਜੇਕਰ ਟਿਕਟ ਮਿਲਦੀ ਹੈ ਤਾਂ ਦੂਜਾ ਇਹਨਾਂ ਦੇ ਵਿਰੋਧੀ ਖੜਾ ਹੋਇਆ ਉਮੀਦਵਾਰ ਹੋਏਗਾ ਭਾਜਪਾ ਦਾ ਪਰਨੀਤ ਕੌਰ, ਕਿਉਂਕਿ ਹਜੇ ਤੱਕ ਆਮ ਆਦਮੀ ਪਾਰਟੀ ਦੇ ਵੱਲੋਂ ਇੱਥੋਂ ਆਪਣਾ ਉਮੀਦਵਾਰ ਨਹੀਂ ਐਲਾਨਿਆ ਗਿਆ।